ਮੇਰੀ ਬੇਟੀ ਚਾਰ ਤਰੀਕ ਤੋਂ ਲਾਪਤਾ, ਇਹ ਅਗਵਾ ਕੀਤੀ ਗਈ ਆ, ਪਰਚਾ ਹੋਇਆ ਆ, ਕਾਰਵਾਈ ਕੋਈ ਨਹੀਂ ਪੁਲਿਸ ਕਰ ਰਹੀ।
ਜੋ ਕਿ ਪਿਛਲੀ ਦਿਨੀ ਚਾਰ ਤਰੀਕ ਤੋਂ ਇਹਨਾਂ ਦੀ ਕੁੜੀ ਅਗਵਾ ਕਰਕੇ ਲੈ ਗਿਆ ਪ੍ਰੀਤਮ ਸੀ, ਜੋ ਕਿ ਲੰਗਰਕੋਟ ਪਿੰਡ ਤੋਂ ਹੈ। ਇਹਨਾਂ ਪਰਿਵਾਰ ਦਾ ਕਹਿਣਾ ਹੈ ਕਿ ਜੋ ਵੀ ਉੱਥੋਂ ਦਾ ਆਈਓ ਆ, ਉਹ ਸਾਰੇ ਦੋਸ਼ੀਆਂ ਦੇ ਨਾਲ ਰਲਿਆ ਹੋਇਆ ਵਾ। ਜਦੋਂ ਵੀ ਅਸੀਂ ਕਿਤੇ ਜਾ ਕੇ ਛਾਪਾ ਜਾਂ ਮਾਰਦੇ ਜਾਂ ਰੇਡ ਪਾਉਂਦੇ ਆ, ਕਿਤੇ ਵੀ ਦੱਸ ਦੱਸ ਪੈਂਦੀ ਵੀ ਕੁੜੀ ਇੱਥੇ ਆ। ਸੋ ਮੁਲਾਜ਼ਮ ਫੋਨ ਕਰਕੇ ਪਹਿਲਾਂ ਹੀ ਉਹਨਾਂ ਨੂੰ ਅਲਰਟ ਕਰ ਦੇਣਾ ਕਿ ਅਸੀਂ ਆ ਰਹੇ ਹਾਂ।
ਮੇਰੀ ਬੇਟੀ ਚਾਰ ਤਰੀਕ ਤੋਂ ਲਾਪਤਾ, ਇਹ ਅਗਵਾ ਕੀਤੀ ਗਈ ਆ, ਪਰਚਾ ਹੋਇਆ ਆ, ਕਾਰਵਾਈ ਕੋਈ ਨਹੀਂ ਪੁਲਿਸ ਕਰ ਰਹੀ।
ਕਿਹਨੂੰ ਮਿਲਣਾ ਹੈ?
ਅਸੀਂ ਡੀ ਐਸਐਸਪੀ ਨੂੰ ਮਿਲਣਾ ਹੈ। ਸਾਨੂੰ ਆਸ਼ਵਾਸਨ ਦਿੱਤਾ ਗਿਆ ਜੇ ਕਿ ਤੁਹਾਨੂੰ ਕੱਲ ਬਾਰਾਂ ਵਜੇ ਤੱਕ ਲੜਕੀ ਬਰਾਮਦ ਕਰ ਲਾਂਗੇ।
ਮੇਰਾ ਨਾਮ ਕੁਲਦੀਪ ਸੀ, ਮੈਂ Punjab incharge legal action committee ਤੋਂ। ਸੋ ਜੋ ਅੱਜ ਦਾ ਮਸਲਾ ਸੀ, ਐਸਐਸਪੀ ਸਾਹਿਬ GURDASPUR ਨੂੰ ਮਿਲੇ ਆ, ਜੋ ਕਿ ਮਾਨ ਦਾ ਜੋ ਕਿ ਪਿਛਲੀ ਦਿਨੀ ਚਾਰ ਤਰੀਕ ਤੋਂ ਇਹਨਾਂ ਦੀ ਕੁੜੀ ਅਗਵਾ ਕਰਕੇ ਲੈ ਗਿਆ ਪ੍ਰੀਤਮ ਸੀ, ਜੋ ਕਿ ਲੰਗਰਕੋਟ ਪਿੰਡ ਤੋਂ ਹੈ। ਸੋ ਚਾਰ ਤਰੀਕ ਤੋਂ ਬਾਅਦ ਇਹਨਾਂ ਨੇ ਕੋਈ ਐਫ ਆਈ ਆਰ ਨਹੀਂ ਥਾਣੇ ਵਿੱਚ ਕੀਤੀ। ਸੱਤ ਤਰੀਕ ਨੂੰ ਜਦੋਂ ਅਸੀਂ ਸਾਰਾ ਰਲ ਕੇ ਐਫ ਆਈ ਆਰ ਕਰਵਾਈ ਆ, ਐਫ ਆਈ ਆਰ ਨੰਬਰ ਬਾਈ ਆ। ਸੋ ਉਸ ਤੋਂ ਲੈ ਕੇ ਹੁਣ ਤੱਕ ਕੋਈ ਵੀ ਕਾਰਵਾਈ ਨਹੀਂ ਕੀਤੀ। ਇਹਨਾਂ ਪਰਿਵਾਰ ਦਾ ਕਹਿਣਾ ਹੈ ਕਿ ਜੋ ਵੀ ਉੱਥੋਂ ਦਾ ਆਈਓ ਆ, ਉਹ ਸਾਰੇ ਦੋਸ਼ੀਆਂ ਦੇ ਨਾਲ ਰਲਿਆ ਹੋਇਆ ਵਾ। ਜਦੋਂ ਵੀ ਅਸੀਂ ਕਿਤੇ ਜਾ ਕੇ ਛਾਪਾ ਜਾਂ ਮਾਰਦੇ ਜਾਂ ਰੇਡ ਪਾਉਂਦੇ ਆ, ਕਿਤੇ ਵੀ ਦੱਸ ਦੱਸ ਪੈਂਦੀ ਵੀ ਕੁੜੀ ਇੱਥੇ ਆ। ਸੋ ਮੁਲਾਜ਼ਮ ਫੋਨ ਕਰਕੇ ਪਹਿਲਾਂ ਹੀ ਉਹਨਾਂ ਨੂੰ ਅਲਰਟ ਕਰ ਦੇਣਾ ਕਿ ਅਸੀਂ ਆ ਰਹੇ ਹਾਂ। ਸੋ ਉੱਥੋਂ ਭੱਜ ਜਾਂਦੇ ਨੇ, ਉਹ ਦੋਸ਼ੀ ਫੜੇ ਨਹੀਂ ਜਾਂਦੇ। ਸੋ ਅਸੀਂ ਪ੍ਰਸ਼ਾਸਨ ਕੋਲ ਇਹੀ ਮੰਗ ਕਰਦੇ ਹਾਂ ਕਿ ਜਲਦ ਤੋਂ ਜਲਦ ਉਹਨਾਂ ਗ੍ਰਿਫਤਾਰ ਕੀਤਾ ਜਾਵੇ। ਜੋ ਪੀਟਰ ਮਸੀਹ ਆ, ਪਹਿਲਾਂ ਹੀ ਕ੍ਰਿਮੀਨਲ ਆ, ਉੱਤੇ ਪਹਿਲਾਂ ਹੀ ਪਰਚੇ ਨੇ, ਚੋਰੀਆਂ ਦੇ ਪਰਚੇ ਵੀ ਉਹਦੇ ਉੱਤੇ ਪਏ ਨੇ। ਸੋ ਪ੍ਰਸ਼ਾਸਨ ਨੂੰ ਬੇਨਤੀ ਕਿ ਇਹੋ ਜਿਹੇ ਲੋਕਾਂ ਨੂੰ ਖੁੱਲ੍ਹੇਆਮ ਨਾ ਛੱਡਿਆ ਜਾਏ, ਉਹਨਾਂ ਤੇ ਕੜੀ ਨੱਥ ਪਾਈ ਜਾਏ।
ਹੁਣ ਤੁਹਾਡੀ ਅਧਿਕਾਰੀ ਨਾਲ ਮੀਟਿੰਗ ਹੋਈ ਹੈ, ਕੀ ਆਸ਼ਵਾਸਨ ਜਿਹੜਾ ਦਿੱਤਾ ਜਾ ਰਿਹਾ?
ਸੋ ਸਾਡੇ ਉੱਚ ਅਧਿਕਾਰੀ ਨਾਲ ਅਹ, ਗੱਲਬਾਤ ਹੋਈ ਹੈ, ਡੀਐਸਪੀ ਸਾਡੇ ਮੋਹਨ ਸਾਹਿਬ ਜੀ ਬਹੁਤ ਹੀ ਰਿਸਪੈਕਟਡ ਨੇ। ਸੋ ਉਹਨਾਂ ਨੇ ਸਾਨੂੰ ਵਿਸ਼ਵਾਸ ਦਵਾਇਆ ਕਿ ਅਸੀਂ ਕੱਲ੍ਹ ਤੱਕ ਜੋ ਵੀ ਆ ਕਾਰਵਾਈ ਬਣਦੀ ਕਰਕੇ ਕੁੜੀ ਬਰਾਮਦ ਕਰਕੇ ਤੁਹਾਡੇ ਹਵਾਲੇ ਕਰ ਦੇਵਾਂਗੇ। ਸੋ ਬਹੁਤ ਬਹੁਤ thanks ਉਹਨਾਂ ਦਾ, ਧੰਨਵਾਦ।
ਜੇ ਉਹ ਕੱਲ ਨਹੀਂ ਕਰਦੇ, ਫਿਰ ਅਗਲਾ ਤੁਹਾਡਾ ਕੀ ਹੋਏਗਾ?
ਸੋ ਜੇ ਕੱਲ੍ਹ ਅਸੀਂ ਉਹਨਾਂ ਦੁਪਹਿਰ ਤੱਕ ਦਾ ਕਿਹਾ, ਜੇ ਸ਼ਾਮ ਤੱਕ ਅਸੀਂ ਵੇਟ ਕਰਾਂਗੇ, ਅਗਰ ਉਹ ਨਹੀਂ ਕੁੜੀ ਬਰਾਮਦ ਕਰਕੇ ਦਿੰਦੇ, ਅਸੀਂ ਫਿਰ ਵੱਡਾ ਸੰਘਰਸ਼ ਕਰਾਂਗੇ, ਧਰਨੇ ਪ੍ਰਦਰਸ਼ਨ ਕਰਾਂਗੇ। ਸੋ ਪ੍ਰਸ਼ਾਸਨ ਨੂੰ ਬੇਨਤੀ ਕਿ ਸਾਰਾ ਕੁਝ ਹੋਣ ਤੋਂ ਪਹਿਲਾਂ ਹੀ ਸਾਰਾ ਕੁਝ ਸਮੇਟ ਲਿਆ ਜਾਏ ਤੇ ਬਹੁਤ ਬਹੁਤ ਧੰਨਵਾਦੀ ਹੋਵਾਂਗੇ ਉਹਨਾਂ ਦੇ। ਬਹੁਤ ਬਹੁਤ thanks, ਧੰਨਵਾਦ।
ਮੇਰੀ ਬੇਟੀ ਚਾਰ ਤਰੀਕ ਤੋਂ ਲਾਪਤਾ, ਇਹ ਅਗਵਾ ਕੀਤੀ ਗਈ ਆ, ਪਰਚਾ ਹੋਇਆ ਆ, ਕਾਰਵਾਈ ਕੋਈ ਨਹੀਂ ਪੁਲਿਸ ਕਰ ਰਹੀ।
ਜੋ ਕਿ ਪਿਛਲੀ ਦਿਨੀ ਚਾਰ ਤਰੀਕ ਤੋਂ ਇਹਨਾਂ ਦੀ ਕੁੜੀ ਅਗਵਾ ਕਰਕੇ ਲੈ ਗਿਆ ਪ੍ਰੀਤਮ ਸੀ, ਜੋ ਕਿ ਲੰਗਰਕੋਟ ਪਿੰਡ ਤੋਂ ਹੈ। ਇਹਨਾਂ ਪਰਿਵਾਰ ਦਾ ਕਹਿਣਾ ਹੈ ਕਿ ਜੋ ਵੀ ਉੱਥੋਂ ਦਾ ਆਈਓ ਆ, ਉਹ ਸਾਰੇ ਦੋਸ਼ੀਆਂ ਦੇ ਨਾਲ ਰਲਿਆ ਹੋਇਆ ਵਾ। ਜਦੋਂ ਵੀ ਅਸੀਂ ਕਿਤੇ ਜਾ ਕੇ ਛਾਪਾ ਜਾਂ ਮਾਰਦੇ ਜਾਂ ਰੇਡ ਪਾਉਂਦੇ ਆ, ਕਿਤੇ ਵੀ ਦੱਸ ਦੱਸ ਪੈਂਦੀ ਵੀ ਕੁੜੀ ਇੱਥੇ ਆ। ਸੋ ਮੁਲਾਜ਼ਮ ਫੋਨ ਕਰਕੇ ਪਹਿਲਾਂ ਹੀ ਉਹਨਾਂ ਨੂੰ ਅਲਰਟ ਕਰ ਦੇਣਾ ਕਿ ਅਸੀਂ ਆ ਰਹੇ ਹਾਂ।
ਮੇਰੀ ਬੇਟੀ ਚਾਰ ਤਰੀਕ ਤੋਂ ਲਾਪਤਾ, ਇਹ ਅਗਵਾ ਕੀਤੀ ਗਈ ਆ, ਪਰਚਾ ਹੋਇਆ ਆ, ਕਾਰਵਾਈ ਕੋਈ ਨਹੀਂ ਪੁਲਿਸ ਕਰ ਰਹੀ।
ਕਿਹਨੂੰ ਮਿਲਣਾ ਹੈ?
ਅਸੀਂ ਡੀ ਐਸਐਸਪੀ ਨੂੰ ਮਿਲਣਾ ਹੈ। ਸਾਨੂੰ ਆਸ਼ਵਾਸਨ ਦਿੱਤਾ ਗਿਆ ਜੇ ਕਿ ਤੁਹਾਨੂੰ ਕੱਲ ਬਾਰਾਂ ਵਜੇ ਤੱਕ ਲੜਕੀ ਬਰਾਮਦ ਕਰ ਲਾਂਗੇ।
ਮੇਰਾ ਨਾਮ ਕੁਲਦੀਪ ਸੀ, ਮੈਂ Punjab incharge legal action committee ਤੋਂ। ਸੋ ਜੋ ਅੱਜ ਦਾ ਮਸਲਾ ਸੀ, ਐਸਐਸਪੀ ਸਾਹਿਬ ਗੁਰਦਾਸਪੁਰ ਨੂੰ ਮਿਲੇ ਆ, ਜੋ ਕਿ ਮਾਨ ਦਾ ਜੋ ਕਿ ਪਿਛਲੀ ਦਿਨੀ ਚਾਰ ਤਰੀਕ ਤੋਂ ਇਹਨਾਂ ਦੀ ਕੁੜੀ ਅਗਵਾ ਕਰਕੇ ਲੈ ਗਿਆ ਪ੍ਰੀਤਮ ਸੀ, ਜੋ ਕਿ ਲੰਗਰਕੋਟ ਪਿੰਡ ਤੋਂ ਹੈ। ਸੋ ਚਾਰ ਤਰੀਕ ਤੋਂ ਬਾਅਦ ਇਹਨਾਂ ਨੇ ਕੋਈ ਐਫ ਆਈ ਆਰ ਨਹੀਂ ਥਾਣੇ ਵਿੱਚ ਕੀਤੀ। ਸੱਤ ਤਰੀਕ ਨੂੰ ਜਦੋਂ ਅਸੀਂ ਸਾਰਾ ਰਲ ਕੇ ਐਫ ਆਈ ਆਰ ਕਰਵਾਈ ਆ, ਐਫ ਆਈ ਆਰ ਨੰਬਰ ਬਾਈ ਆ, ਸੋ ਉਸ ਤੋਂ ਲੈ ਕੇ ਹੁਣ ਤੱਕ ਕੋਈ ਵੀ ਕਾਰਵਾਈ ਨਹੀਂ ਕੀਤੀ। ਇਹਨਾਂ ਪਰਿਵਾਰ ਦਾ ਕਹਿਣਾ ਹੈ ਕਿ ਜੋ ਵੀ ਉੱਥੋਂ ਦਾ ਆਈਓ ਆ, ਉਹ ਸਾਰੇ ਦੋਸ਼ੀਆਂ ਦੇ ਨਾਲ ਰਲਿਆ ਹੋਇਆ ਵਾ। ਜਦੋਂ ਵੀ ਅਸੀਂ ਕਿਤੇ ਜਾ ਕੇ ਛਾਪਾ ਜਾਂ ਮਾਰਦੇ ਜਾਂ ਰੇਡ ਪਾਉਂਦੇ ਆ ਕਿਤੇ ਵੀ, ਦੱਸ ਦੱਸ ਪੈਂਦੀ ਵੀ ਕੁੜੀ ਇੱਥੇ ਆ। ਸੋ ਮੁਲਾਜ਼ਮ ਫੋਨ ਕਰਕੇ ਪਹਿਲਾਂ ਹੀ ਉਹਨਾਂ ਨੂੰ ਅਲਰਟ ਕਰ ਦੇਣਾ ਕਿ ਅਸੀਂ ਆ ਰਹੇ ਹਾਂ। ਸੋ ਉੱਥੋਂ ਭੱਜ ਜਾਂਦੇ ਨੇ, ਉਹ ਦੋਸ਼ੀ ਫੜੇ ਨਹੀਂ ਜਾਂਦੇ। ਸੋ ਅਸੀਂ ਪ੍ਰਸ਼ਾਸਨ ਕੋਲ ਇਹੀ ਮੰਗ ਕਰਦੇ ਹਾਂ ਕਿ ਜਲਦ ਤੋਂ ਜਲਦ ਉਹਨਾਂ ਗ੍ਰਿਫਤਾਰ ਕੀਤਾ ਜਾਵੇ। ਜੋ ਪੀਟਰ ਮਸੀਹ ਆ, ਪਹਿਲਾਂ ਹੀ ਕ੍ਰਿਮੀਨਲ ਆ, ਉੱਤੇ ਪਹਿਲਾਂ ਹੀ ਪਰਚੇ ਨੇ, ਚੋਰੀਆਂ ਦੇ ਪਰਚੇ ਵੀ ਉਹਦੇ ਉੱਤੇ ਪਏ ਨੇ। ਸੋ ਪ੍ਰਸ਼ਾਸਨ ਨੂੰ ਬੇਨਤੀ ਕਿ ਇਹੋ ਜਿਹੇ ਲੋਕਾਂ ਨੂੰ ਖੁੱਲ੍ਹੇਆਮ ਨਾ ਛੱਡਿਆ ਜਾਏ, ਉਹਨਾਂ ਤੇ ਕੜੀ ਨੱਥ ਪਾਈ ਜਾਏ।
ਹੁਣ ਤੁਹਾਡੀ ਅਧਿਕਾਰੀ ਨਾਲ ਮੀਟਿੰਗ ਹੋਈ ਹੈ, ਕੀ ਆਸ਼ਵਾਸਨ ਜਿਹੜਾ ਦਿੱਤਾ ਜਾ ਰਿਹਾ?
ਸੋ ਸਾਡੇ ਉੱਚ ਅਧਿਕਾਰੀ ਨਾਲ ਅਹ, ਗੱਲਬਾਤ ਹੋਈ ਹੈ, ਡੀਐਸਪੀ ਸਾਡੇ ਮੋਹਨ ਸਾਹਿਬ ਜੀ ਬਹੁਤ ਹੀ ਰਿਸਪੈਕਟਡ ਨੇ। ਸੋ ਉਹਨਾਂ ਨੇ ਸਾਨੂੰ ਵਿਸ਼ਵਾਸ ਦਿਵਾਇਆ ਕਿ ਅਸੀਂ ਕੱਲ੍ਹ ਤੱਕ ਜੋ ਵੀ ਆ ਕਾਰਵਾਈ ਬਣਦੀ ਕਰਕੇ ਕੁੜੀ ਬਰਾਮਦ ਕਰਕੇ ਤੁਹਾਡੇ ਹਵਾਲੇ ਕਰ ਦੇਵਾਂਗੇ। ਸੋ ਬਹੁਤ ਬਹੁਤ thanks ਉਹਨਾਂ ਦਾ, ਧੰਨਵਾਦ।
ਜੇ ਉਹ ਕੱਲ ਨਹੀਂ ਕਰਦੇ, ਫਿਰ ਅਗਲਾ ਤੁਹਾਡਾ ਕੀ ਹੋਏਗਾ?
ਸੋ ਜੇ ਕੱਲ ਅਸੀਂ ਉਹਨਾਂ ਦੁਪਹਿਰ ਤੱਕ ਦਾ ਕਿਹਾ, ਜੇ ਸ਼ਾਮ ਤੱਕ ਅਸੀਂ ਵੇਟ ਕਰਾਂਗੇ, ਅਗਰ ਉਹ ਨਹੀਂ ਕੁੜੀ ਬਰਾਮਦ ਕਰਕੇ ਦਿੰਦੇ, ਅਸੀਂ ਫਿਰ ਵੱਡਾ ਸੰਘਰਸ਼ ਕਰਾਂਗੇ, ਧਰਨੇ ਪ੍ਰਦਰਸ਼ਨ ਕਰਾਂਗੇ। ਸੋ ਪ੍ਰਸ਼ਾਸਨ ਨੂੰ ਬੇਨਤੀ ਕਿ ਸਾਰਾ ਕੁਝ ਹੋਣ ਤੋਂ ਪਹਿਲਾਂ ਹੀ ਸਾਰਾ ਕੁਝ ਸਮੇਟ ਲਿਆ ਜਾਏ ਤੇ ਬਹੁਤ ਬਹੁਤ ਧੰਨਵਾਦੀ ਹੋਵਾਂਗੇ ਉਹਨਾਂ ਦੇ। ਬਹੁਤ ਬਹੁਤ thanks, ਧੰਨਵਾਦ।